ਜਾਂ ਜਿਹਨੂੰ ਕਨਸਟੀਪੇਸ਼ਨ, ਕਬਜ਼ ਦੀ ਪ੍ਰੋਬਲਮ ਹੋਵੇ, ਗੈਸ ਜ਼ਿਆਦਾ ਬਣੇ, ਉਹਦੇ ਨਾਲ ਵਾਲ ਝੜਦੇ ਆ। ਇੱਕ ਤੇਲ ਬਣਦਾ, ਉਹ ਪੰਦਰਾਂ ਦਿਨ 'ਚ ਬਿਲਕੁਲ ਵਾਲ ਝੜਨੇ ਰੋਕ ਦਿੰਦਾ ਜੀ। ਰਾਤੀ ਸੌਣ ਲੱਗੇ ਲਾਣਾ, ਸਵੇਰੇ ਧੋ ਦੇਣਾ, ਦਸ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵਾਲ ਝੜਨੇ ਰੁਕਣੇ ਵੀ ਸ਼ੁਰੂ ਹੋ ਜਾਂਦੇ। ਇਹ ਇੱਕ ਜੀਨਸ ਵੀ ਹੁੰਦੇ ਆ ਜਿਨ੍ਹਾਂ 'ਚ ਵਿੱਚ ਜਲਦੀ ਉਮਰ ਝੜ ਜਾਂਦੀ, ਕਿਉਂਕਿ ਉਹ ਲੋਕਾਂ ਦੀ ਜਿਗਰ ਦੀ ਤਸੀਰ ਹਮੇਸ਼ਾ ਗਰਮ ਹੀ ਰਹਿੰਦੀ ਹੈ। ਲੇਡੀਜ਼ ਡਾਈਟ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੀ ਹੈ, ਡਾਈਟ ਵੀ ਡਾਈਟ ਕੰਟਰੋਲ ਦੇ ਵਿੱਚ, ਜਿਹਦੇ ਕਰਕੇ ਕਨਸਟੀਪੇਸ਼ਨ ਰਹਿੰਦੀ ਹੈ। ਇਨ ਡੇਜ਼ ਵਗੈਰਾ ਚਾਹੁੰਦੇ, ਪੇਟ 'ਚ ਗਰਮੀ ਵਗੈਰਾ ਵੱਧਦੀ ਹੈ, ਉਹ ਮੇਨ ਕਾਰਨ ਹੁੰਦੀ ਹੈ ਜੀ ਲੇਡੀਜ਼ ਦੇ ਵਾਲ ਝੜਨ ਦੇ। ਇਹ ਤੇਲ ਨਾਲ ਉਹਨਾਂ ਨੂੰ ਵੀ ਫਰਕ ਪੈ ਜਾਂਦਾ। ਵਾਲਾਂ ਦਾ ਵੈਸੇ ਪੇਟ ਦੀ ਪ੍ਰੋਬਲਮ ਤੋਂ ਹੁੰਦਾ। ਜਿਨ੍ਹਾਂ ਦੇ ਜਿਗਰ ਦੀ ਤਸੀਰ ਗਰਮ ਹੁੰਦੀ ਹੈ, ਉਹਨਾਂ ਦੇ ਤਕਰੀਬਨ ਵਾਲ ਝੜਨ ਦੀ ਪ੍ਰੋਬਲਮ ਹੋ ਜਾਂਦੀ ਹੈ, ਜਾਂ ਜਿਹਨੂੰ ਕਨਸਟੀਪੇਸ਼ਨ, ਕਬਜ਼ ਦੀ ਪ੍ਰੋਬਲਮ ਹੋਵੇ, ਗੈਸ ਜ਼ਿਆਦਾ ਬਣੇ, ਉਹਦੇ ਨਾਲ ਵਾਲ ਝੜਦੇ ਆ। ਵਾਲ ਛੋਟੀ ਉਮਰ 'ਚ ਵੀ ਝੜ ਸਕਦੇ, ਬੜੀ ਉਮਰ 'ਚ ਵੀ ਝੜ ਸਕਦੇ ਆ। ਉਹਦੇ ਲਈ ਅਸੀਂ ਇੱਕ ਵੈਸੇ ਜਨਹਿਤ ਨੂੰ, ਜਨਤਾ ਨੂੰ ਅਸੀਂ ਇਹ ਵੀ ਦੱਸਾਂਗੇ ਕਿ ਕਿਹੜੀ ਕਿਹੜੀ ਚੀਜ਼ਾਂ ਦੇ ਨਾਲ ਚੀਜ਼ ਤਿਆਰ ਕੀਤੀ ਜਾਂਦੀ ਹੈ। ਇੱਕ ਤੇਲ ਬਣਦਾ, ਉਹ ਪੰਦਰਾਂ ਦਿਨ 'ਚ ਬਿਲਕੁਲ ਵਾਲ ਝੜਨੇ ਰੋਕ ਦਿੰਦਾ ਜੀ। ਪੰਦਰਾਂ ਦਿਨ 'ਚ ਤਕਰੀਬਨ ਤੁਸੀਂ ਉਹ ਰਾਤੀ ਸੌਣ ਲੱਗੇ ਲਗਾਉਣਾ ਤੇ ਸਵੇਰੇ ਉਹਨੂੰ ਵਾਸ਼ ਕਰ ਦੇਣਾ। ਉਹਨੂੰ ਤੇਲ ਨੂੰ ਲਗਾ ਕੇ ਧੁੱਪੇ ਨਹੀਂ ਜਾਣਾ ਹੁੰਦਾ, ਪਰ ਸਵੇਰੇ ਆਪਾਂ ਉੱਠੇ, ਉਹ ਤੋਂ ਬਾਅਦ ਵਾਸ਼ ਕਰ ਦਿਓ। ਰਾਤੀ ਸੌਣ ਲੱਗੇ ਲਾਣਾ, ਸਵੇਰੇ ਧੋ ਦੇਣਾ, ਦਸ ਬਾਰਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਵਾਲ ਝੜਨੇ ਰੁਕਣੇ ਵੀ ਸ਼ੁਰੂ ਹੋ ਜਾਂਦੇ।
ਅੱਛਾ ਵੈਦ ਜੀ, ਕਈ ਲੋਕਾਂ ਦਾ ਨਾ ਇਹ ਸਵਾਲ ਹੋਣਾ, ਕਮੈਂਟ ਵੀ ਲੋਕ ਕਰਨਗੇ, ਵੈਦ ਜੀ ਨੁਕਤਾ ਤਾਂ ਦੇ ਰਹੇ ਆ ਵਾਲ ਝੜਨ ਦਾ, ਪਰ ਵੈਦ ਜੀ ਦੇ ਆਪਣੇ ਹੀ ਵਾਲ ਝੜੇ ਹੋਏ ਆ।
ਠੀਕ ਹੈ ਗਗਨ ਜੀ, ਵੈਸੇ ਚਲੋ ਤੁਹਾਡਾ ਸਵਾਲ ਇਹ ਬਹੁਤ ਵਧੀਆ ਹੈ, ਇਹ ਤੁਸੀਂ ਚਲੋ ਨੋਟਿਸ ਕੀਤੀ ਚੀਜ਼। ਵਾਲ ਕੱਲੇ ਜੇ ਛੋਟੀ ਉਮਰ 'ਚ ਝੜਦੇ, ਉਹ ਪੇਟ ਦੀ ਪ੍ਰੋਬਲਮ ਹੁੰਦੀ ਆ। ਵਾਲ ਤਕਰੀਬਨ ਏਜ ਇਫੈਕਟ ਜਾਂ ਜੀਨਸ, ਬਲੱਡ ਦੇ ਜੀਨਸ ਵੀ ਹੁੰਦੇ ਆ। ਹੁਣ ਜਿਵੇਂ ਮੇਰੇ ਫਾਦਰ ਸਾਹਿਬ ਦੇ ਤੀਹ ਬੱਤੀ ਸਾਲ ਦੀ ਉਮਰ 'ਚ ਝੜ ਗਏ ਸੀ। ਇਹ ਬਲੱਡ ਦੇ ਜੀਨਸ ਹੁੰਦੇ ਫੈਮਿਲੀ ਦੇ ਵਿੱਚ ਜਿਨ੍ਹਾਂ ਦੇ ਸ਼ੁਰੂ ਤੋਂ ਵਾਲ ਝੜਦੇ ਆ ਰਹੇ ਆ। ਇਹ ਇੱਕ ਜੀਨਸ ਵੀ ਹੁੰਦੇ ਆ ਜਿਨ੍ਹਾਂ 'ਚ ਵਿੱਚ ਜਲਦੀ ਉਮਰ ਝੜ ਜਾਂਦੀ, ਕਿਉਂਕਿ ਉਹ ਲੋਕਾਂ ਦੀ ਜਿਗਰ ਦੀ ਤਸੀਰ ਹਮੇਸ਼ਾ ਗਰਮ ਹੀ ਰਹਿੰਦੀ ਹੈ, ਪਾਚਨ ਕਿਰਿਆ ਉਹਨਾਂ ਦੀ ਜ਼ਿਆਦਾ ਤੰਦਰੁਸਤ ਰਹਿੰਦੀ ਹੈ, ਜਿਹਦੇ ਕਰਕੇ ਉਹ ਵਾਲ ਜਲਦੀ ਝੜ ਜਾਂਦੇ ਆ।
ਮਤਲਬ ਇਹ ਜਿਹੜਾ ਮਤਲਬ ਮੇਰਾ ਸਵਾਲ ਦਾ ਜਵਾਬ ਇਹ ਹੈ ਕਿ ਜੇ ਪੀੜ੍ਹੀ ਦਰ ਪੀੜ੍ਹੀ ਵੀ ਇਹ ਚੀਜ਼ ਹੁੰਦੀ ਆ ਤਾਂ।
ਇੱਕ ਪੀੜ੍ਹੀ ਦਰ ਪੀੜ੍ਹੀ ਦਰ ਤੁਸੀਂ ਕਹਿ ਸਕਦੇ ਹੋ ਵੀ ਹਾਂ, ਪੁਰਾਣੇ ਬਜ਼ੁਰਗਾਂ ਨੂੰ ਸੀ ਤੇ ਅੱਗੇ ਵੀ ਉਹ ਪ੍ਰੋਬਲਮ ਆ ਗਈ।
ਅੱਛਾ ਵੈਦ ਜੀ, ਜਿਹੜਾ ਤੁਹਾਡੇ ਵੱਲੋਂ ਤੇਲ ਤਿਆਰ ਕੀਤਾ ਗਿਆ, ਜਿਨ੍ਹਾਂ ਦੇ ਵਾਲ ਝੜਦੇ ਆ, ਸੌ ਪਰਸੈਂਟ ਕੰਮ ਕਰੂਗਾ?
ਗਗਨ ਜੀ, ਇਹ ਵੈਸੇ ਵਾਲਾਂ ਤੇ ਸੌ ਪਰਸੈਂਟ ਕੰਮ ਕਰਦਾ ਤੇਲ, ਕਿਉਂਕਿ ਮੈਨੂੰ ਤਾਂ ਕਾਫੀ ਦੇਰ ਹੋ ਗਈ ਇਹਨੂੰ ਵਰਤਦੇ ਨੇ। ਮੇਰੇ ਕੋਲ ਤਾਂ ਕਈ ਡਾਕਟਰ ਵਗੈਰਾ ਵੀ ਲੈ ਜਾਂਦੇ ਆ। ਮੈਂ ਅੱਜ ਲੋਕਾਂ ਨੂੰ ਇਹਦੇ ਵਿੱਚ ਜੋ ਚੀਜ਼ਾਂ ਮੈਨੂੰ ਮੂੰਹ ਜ਼ਬਾਨੀ ਯਾਦ ਆ, ਵੈਸੇ ਇਹਦੇ ਵਿੱਚ ਕਾਫੀ ਆਈਟਮਾਂ ਪੈਂਦੀਆਂ, ਜਿਹੜੇ ਨੈਚੁਰਲ ਤੇਲ ਪੈਂਦੇ ਆ, ਇਹਦੇ ਵਿੱਚ ਕੁਛ ਨਹੀਂ ਆ। ਤੇ ਇਹ ਉਹ ਮੈਂ ਦੋ ਤਿੰਨ ਤੇਲਾਂ ਦੇ ਨਾਮ ਉਹਨਾਂ ਨੂੰ ਦੱਸ ਦਿੰਦਾ, ਜਿਵੇਂ ਬਦਾਮ ਰੋਗਨ ਹੋ ਗਿਆ, ਅਖਰੋਟ ਦਾ ਤੇਲ ਹੋ ਗਿਆ, ਖਸਖਸ ਦਾ ਤੇਲ ਹੋ ਗਿਆ, ਗੁਲ ਰੋਗਨ ਹੋ ਗਿਆ ਤੇ ਕਲੌਂਜੀ ਦਾ ਤੇਲ ਹੋ ਗਿਆ। ਇਹੋ ਜਿਹੇ ਕਈ ਤਰ੍ਹਾਂ ਦੇ ਤੇਲ ਇਹਦੇ 'ਚ ਮਿਕਸ ਕਰਕੇ ਬਣਦੇ ਆ, ਵੀ ਅੱਗ ਤੇ ਪੱਕਿਆ ਕਿ ਮੈਡੀਕੇਟਡ oil ਨਹੀਂ ਹੈ, ਇਹ ਸਿਰਫ ਸੀਡਸ oil ਹੈ। ਇਹ ਤਿਆਰ ਕੀਤਾ ਜਾਂਦਾ, ਇਹਨਾਂ ਰਿਜ਼ਲਟ ਬਹੁਤ ਸੋਹਣਾ ਆਉਂਦਾ ਔਰ ਕਈ ਲੋਕ, ਹਜ਼ਾਰਾਂ ਹੀ ਲੋਕੀ ਇਹਦਾ ਫਾਇਦਾ ਲੈ ਚੁੱਕੇ ਹੋਏ ਆ।
ਵੈਦ ਜੀ, ਅ, ਇੱਕ ਮੈਂ ਗੱਲ ਪੁੱਛਣੀ ਚਾਹੂੰਗਾ, ਆਮ ਤੌਰ ਤੇ ਨਾ ਲੜਕੀਆਂ ਦੇ ਬਹੁਤ ਜ਼ਿਆਦਾ ਵਾਲ ਝੜਦੇ ਆ, ਲੇਡੀਜ਼ ਦੇ ਬਹੁਤ ਜ਼ਿਆਦਾ ਸਮੱਸਿਆ ਆਉਂਦੀ, ਜਦੋਂ ਕੰਘੀ ਕਰਦੇ ਆ ਤਾਂ ਕਈ ਗੁੱਛੇ ਦੇ ਗੁੱਛੇ ਬਣ ਕੇ ਹੀ ਮਤਲਬ ਉਤਰਨ ਲੱਗ ਜਾਂਦੇ ਆ, ਉਹਦਾ ਕਾਰਨ ਕੀ ਹੁੰਦਾ ਉਹਦੇ ਪਿੱਛੇ ਦਾ?
ਗਗਨ ਜੀ, ਲੇਡੀਜ਼ ਦੇ ਤਕਰੀਬਨ ਹਾਰਮੋਨਸ ਪ੍ਰੋਬਲਮ ਹੋ ਗਈ, ਜਿਵੇਂ ਜਾਂ ਪੇਟ ਦੀ ਪ੍ਰੋਬਲਮ ਹੋ ਗਈ। ਲੇਡੀਜ਼ ਡਾਈਟ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦੀ ਹੈ, ਡਾਈਟ ਵੀ ਡਾਈਟ ਕੰਟਰੋਲ ਦੇ ਵਿੱਚ, ਜਿਹਦੇ ਕਰਕੇ ਕਨਸਟੀਪੇਸ਼ਨ ਰਹਿੰਦੀ ਹੈ, ਪੇਟ ਦੀ ਤਸੀਰ ਫਰਕ ਪੈ ਜਾਂਦੀ ਹੈ, ਜਾਂ ਇੰਡੇਜ਼ ਵਗੈਰਾ ਚਾਹੁੰਦੇ ਪੇਟ 'ਚ ਗਰਮੀ ਵਗੈਰਾ ਵੱਧਦੀ ਹੈ, ਉਹ ਮੇਨ ਕਾਰਨ ਹੁੰਦੀ ਹੈ ਜੀ ਲੇਡੀਜ਼ ਦੇ ਵਾਲ ਝੜਨ ਦੇ। ਲੇਡੀਜ਼ ਦੇ ਸਾਡੇ ਕੋਲ ਕਸਟਮਰ ਵੀ ਲੇਡੀਜ਼ ਕਸਟਮਰ ਹੀ ਹੈ ਜ਼ਿਆਦਾ ਵਾਲ ਝੜਨ ਲਈ। ਵੈਸੇ ਕੋਈ ਚੱਕਰ ਨਹੀਂ, ਇਹ ਤੇਲ ਨਾਲ ਉਹਨਾਂ ਨੂੰ ਵੀ ਫਰਕ ਪੈ ਜਾਂਦਾ ਤੇ ਉਹਨਾਂ ਨੂੰ ਮਾੜਾ ਜਿਹਾ ਅਸੀਂ ਡਾਈਟ ਦਾ ਸਿਸਟਮ ਨਾਲ ਚੇਂਜ ਕਰਾਈਦਾ, ਜਿਵੇਂ ਫਰੂਟ ਵਗੈਰਾ ਕਹਿ ਦਈਦਾ ਸਵੇਰੇ ਖਾਲੀ ਪੇਟ ਲੈ ਲਓ, ਰਾਤੀ ਸੌਣ ਲੱਗੇ ਇੱਕ ਤਰਫਲਾ ਅੱਧਾ ਚਮਚ ਲੈ ਲਓ, ਉਹ ਲੇਡੀਜ਼ ਨੂੰ ਕਹਿ ਦਈਦਾ ਜਿੱਥੇ ਸਾਨੂੰ ਲੱਗੇ। ਨਹੀਂ ਤਾਂ ਵੈਸੇ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ, ਪੰਦਰਾਂ ਦਿਨ ਚ ਇਹਨਾਂ ਵਾਲ ਝੜਨੇ ਰੁਕ ਜਾਂਦੇ ਆ।
ਕੋਈ ਘਰ ਦੇ ਵਿੱਚ ਇਹੋ ਜਿਹਾ ਕੋਈ ਨੁਕਤਾ ਉਹ ਯੂਜ਼ ਕਰਕੇ ਥੋੜਾ ਜਿਹਾ ਅਸਰਦਾਰ ਉਹ ਤੇ ਹੋ ਜਾਏ?
ਬਿਲਕੁਲ ਬਿਲਕੁਲ ਗਗਨ ਜੀ, ਮੈਂ ਜਿਹੜੇ ਲੋਕਾਂ ਦੇ ਵਾਲ ਝੜ ਰਹੇ ਆ, ਜਿਹੜੇ ਬੱਚਿਆਂ ਦੇ ਵਾਲ ਝੜ ਰਹੇ ਆ, ਤੁਸੀਂ ਕੁਛ ਨਹੀਂ ਕਰਨਾ, ਆਪਣੀ ਡਾਈਟ ਦੇ ਵਿੱਚ ਸਵੇਰੇ ਇੱਕ ਖਾਲੀ ਪੇਟ ਸੇਬ ਖਾਓ, ਕੁਛ ਨਹੀਂ ਲਗਾਉਣਾ ਉਹਦੇ ਉੱਤੇ, ਫਰੈਸ਼ ਹੋ ਕੇ ਆ ਕੇ ਇੱਕ ਆਂਵਲੇ ਦਾ ਮੁਰੱਬਾ ਖਾਓ। ਜੇ ਤੁਸੀਂ ਡਰਾਈ ਫਰੂਟ ਖਾ ਸਕਦੇ ਹੋ ਤੇ ਗਿਰੀਆਂ ਬਦਾਮ ਦੀਆਂ ਪੰਜ ਸੱਤ ਦਸ ਦਾਣੇ, ਪੰਦਰਾਂ ਦਾਣੇ, ਜੋ ਤੁਹਾਡੀ ਯਥਾ ਸ਼ਕਤੀ ਹੈ ਜੀ, ਉਸ ਹਿਸਾਬ ਸਿਰ ਖਾ ਲਓ। ਤੇ ਰਾਤੀ ਸੌਣ ਲੱਗੇ ਅੱਧਾ ਚਮਚ ਤਿਰਫਲਾ ਖਾ ਲਓ, ਫਰੂਟ ਹੀ ਹੈ ਇਹ, ਅੱਧਾ ਚਮਚ ਤਿਰਫਲਾ ਖਾ ਲਓ। ਤੇ ਹੋ ਸਕੇ ਜੇ ਤੁਹਾਡੇ ਵਾਲ ਝੜਦੇ ਪਏ ਆ, ਵਾਲਾਂ ਦੇ ਵਿੱਚ ਪਿਆਜ਼ ਇੱਕ ਲੈ ਕੇ ਉਹਦਾ ਰਸ ਕੱਢ ਲਓ, ਹਲਕਾ ਹਲਕਾ ਪਾਣੀ ਦਸ ਪੰਦਰਾਂ ਮਿੰਟ ਲਈ ਲੱਗਿਆ ਰਹਿਣ ਦਿਓ, ਉਹ ਤੋਂ ਬਾਅਦ ਸ਼ੈਂਪੂ ਕਰ ਲਓ, ਇਹਦੇ ਨਾਲ ਵੀ ਤੁਹਾਡੇ ਵਾਲ ਝੜਨੇ ਰੁਕ ਜਾਣਗੇ।